ਸਰਕਾਰ ਵੱਲੋਂ ਜ਼ਰੂਰਤਮੰਦ ਲੋਕਾਂ ਦੇ ਲਈ ਕਈ ਯੋਜਨਾਵਾਂ ਚਲਾਈਆਂ ਗਈਆਂ ਨੇ, ਪਰ ਇਹਨਾਂ ਯੋਜਨਾਵਾਂ ਦੇ ਸਹੀ ਹੱਕਦਾਰ ਪਰਿਵਾਰ ਇਹਨਾਂ ਦਾ ਪੂਰਾ ਫਾਇਦਾ ਨਹੀਂ ਚੁੱਕ ਪਾਉਂਦੇ। ਅਜਿਹਾ ਇੱਕ ਪਰਿਵਾਰ ਗੁਰਦਾਸਪੁਰ ਦੇ ਪਿੰਡ ਪੁੱਲੇਚੱਕ ਕਲੋਨੀ ਦਾ ਰਹਿਣ ਵਾਲਾ ਹੈ, ਜਿਸ ਦੇ ਮੁਖੀਆ ਦੀ ਨੋ ਸਾਲ ਪਹਿਲਾਂ ਮੌਤ ਹੋ ਗਈ ਸੀ ਤੇ ਘਰ ਦੀ ਔਰਤ ਗੁਰਪ੍ਰੀਤ ਕੌਰ ਨੂੰ ਆਪਣੇ ਦੋ ਬੱਚਿਆਂ ਨੂੰ ਪਾਲਣ ਪੋਸ਼ਣ ਕਰਨ ਦੇ ਵਿੱਚ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਤੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ, ਖੇਤਾਂ ਵਿੱਚ ਘਾਹ ਕੱਟ-ਕੱਟ ਕੇ ਉਹ ਬੱਚਿਆਂ ਨੂੰ ਚੰਗੀ ਸਿੱਖਿਆ ਦਵਾ ਰਹੀ ਹੈ। ਤੇ ਜੇਕਰ ਗੱਲ ਕਰੀਏ ਦੋਨਾਂ ਬੱਚਿਆਂ ਦੀ ਤਾਂ ਇੱਕ ਲੜਕੀ ਜਿਹੜੀ ਉਹ ਪੰਦਰਾਂ ਸਾਲ ਦੀ ਹੈ ਤੇ ਨੌਵੀਂ ਜਮਾਤ ਵਿੱਚ ਪੜ੍ਹ ਰਹੀ ਹੈ। ਦੱਸਦੇ ਹੀ ਇਹ ਪੜ੍ਹਾਈ ਵਿੱਚ ਚੰਗੀ ਹੋਣ ਕਾਰਨ ਪ੍ਰਾਈਵੇਟ ਸਕੂਲ ਨੇ ਫੀਸ ਮਾਫ ਰੱਖੀ ਹੈ, ਜਦਕਿ ਬੇਟਾ ਬਾਰ੍ਹਵੀਂ ਜਮਾਤ ਦੇ ਵਿੱਚ ਸਰਕਾਰੀ ਸਕੂਲ ਵਿੱਚ ਪੜ੍ਹ ਰਿਹਾ ਤੇ ਦੋ ਕਮਰਿਆਂ ਵਾਲੇ ਕੱਚੇ ਅ, ਘਰ ਦੀਆਂ ਬਾਲਿਆਂ ਦੇ ਸਹਾਰੇ ਛੱਤਾਂ ਜਿਹੜੀਆਂ ਨੇ ਬਰਸਾਤ ਦੇ ਦਿਨਾਂ ਵਿੱਚ ਚੋਂਦੀਆਂ ਨੇ ਤੇ ਕਦੇ ਵੀ ਡਿੱਗ ਸਕਦੀਆਂ ਨੇ। ਮਕਾਨ ਵੀ ਕਾਫੀ ਨੀਵਾਂ ਹੈ ਤੇ ਬਾਰਿਸ਼ ਦੇ ਦਿਨਾਂ ਵਿੱਚ ਕਮਰਿਆਂ ਵਿੱਚ ਪਾਣੀ ਭਰ ਜਾਂਦਾ ਹੈ ਤੇ ਅਤੇ ਕਈ ਵਾਰ ਸਾਬਕਾ ਸਰਪੰਚ ਨੂੰ ਛੱਤਾਂ ਪੱਕੀਆਂ ਕਰਨ ਅਤੇ ਅ, ਫਲੱਸ਼ ਸ਼ੌਚਾਲੇ ਬਣਾਉਣ ਦੇ ਲਈ ਵੀ ਸਰਕਾਰ ਵੱਲੋਂ ਦਿੱਤੀ ਗਈ ਗ੍ਰਾਂਟ ਜਿਹੜੀ ਹੈ ਉਸ ਦੀ ਬੇਨਤੀ ਕਰ ਚੁੱਕੇ ਨੇ, ਪਰ ਹਜੇ ਤੱਕ ਕੋਈ ਵੀ ਗੌਰ ਨਹੀਂ ਕਰ ਰਿਹਾ। ਤੇ ਨਵੇਂ ਬਣੇ ਸਰਪੰਚ ਬਲਵਿੰਦਰ ਸਿੰਘ ਦੇ ਭਰਾ ਲਖਵਿੰਦਰ ਸਿੰਘ ਨੇ ਕਿਹਾ ਹੈ ਕਿ ਪਿੰਡ ਦੇ ਕੁਝ ਪਰਿਵਾਰ ਸਰਕਾਰੀ ਯੋਜਨਾਵਾਂ ਤੋਂ ਵਾਂਝੇ ਰਹਿ ਗਏ ਨੇ ਅਤੇ ਅਜਿਹਾ ਹੀ ਅ, ਜਿਹੜਾ ਹੈ ਅਜਿਹਾ ਪਹਿਲੀਆਂ ਪੰਚਾਇਤਾਂ ਵੱਲੋਂ ਅਫਸਰਾਂ ਦੇ ਨਾਲ ਗੱਲ ਕਰਨ ਵਿੱਚ ਝਿਜਕ ਮਹਿਸੂਸ ਕਰਨ ਕਾਰਨ ਹੋਇਆ ਹੈ ਤੇ ਉਹਨਾਂ ਵਿਸ਼ਵਾਸ ਦਿਵਾਇਆ ਹੈ ਕਿ ਪੰਚਾਇਤ ਵੱਲੋਂ ਉਸ ਦੀ ਮਦਦ ਜਿਹੜੀ ਹੈ ਜ਼ਰੂਰ ਕੀਤੀ ਜਾਵੇਗੀ।
ਹਸਬੈਂਡ ਨੂੰ ਡੈਥ ਹੋਈ ਨੂੰ ਨੌ ਸਾਲ ਹੋ ਗਏ ਆ ਅਤੇ ਮੈਂ ਮਤਲਬ ਇੱਦਾਂ ਹੀ ਗੁਜ਼ਾਰਾ ਕਰਕੇ ਆਪਣੇ ਘਰ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਨ ਡਈ ਹਾਂ।
ਕਿੱਥੇ ਕਿੱਥੇ ਕੰਮ ਕਰਦੇ ਹੋ?
ਕੰਮ ਮੈਨੂੰ ਜਿੱਦਾਂ ਮਤਲਬ ਘਰਾਂ ਦੇ ਵਿੱਚ ਵੀ ਮਿਲ ਜੇ ਰੋਟੀ ਪਕਾਉਣ ਦਾ, ਉਹ ਵੀ ਕਰ ਲੈਂਦੀ ਹਾਂ। ਕੋਈ ਵੀ ਕੰਮ ਮਿਲ ਜੇ ਤਾਂ ਮੈਂ ਕਰ ਲੈਂਦੀ ਹਾਂ ਅਤੇ ਕਰਕੇ ਤਾਂ ਆਪਣੇ ਘਰ ਦਾ ਗੁਜ਼ਾਰਾ ਕਰਦੀ ਹਾਂ।
ਬੱਚੇ ਕਿੰਨੇ ਉਮਰ ਹੈ ਔਰ ਕਿੱਥੇ ਕਿੱਥੇ ਪੜ੍ਹਦੇ ਹੈ?
ਬੇਟਾ ਮੇਰਾ ਬੱਬੇ ਵਾਲੀ ਸਕੂਲ ਪੜ੍ਹਦਾ, ਬੇਟੀ ਮੇਰੀ ਪ੍ਰਾਈਵੇਟ ਸਕੂਲੇ ਪੜ੍ਹਦੀ ਹੈ।
ਬੇਟਾ ਸਰਕਾਰੀ ਸਕੂਲ ਹੈ?
ਹਾਂਜੀ।
ਪ੍ਰਾਈਵੇਟ ਸਕੂਲ ਦਾ ਫਿਰ ਅ, ਕਿੱਦਾਂ ਕਰਦੇ ਹੋ ਖਰਚਾ ਵਗੈਰਾ?
ਨਾ, ਉਹਨਾਂ ਦੀ ਮੈਨੂੰ ਬਹੁਤ ਜ਼ਿਆਦਾ ਸਹੂਲਤ ਹੈ। ਉਹ ਮੈਂ ਇਸ ਟਾਈਮ 'ਤੇ ਵੀ ਬਹੁਤ ਜ਼ਿਆਦਾ ਮਤਲਬ ਕੋਈ ਉਹਨਾਂ ਦੀ ਮੈਨੂੰ ਇਹ ਨਹੀਂ ਉਹਨਾਂ ਨੇ ਮਹਿਸੂਸ ਹੋਣ ਦਿੱਤਾ ਕਿ ਮੈਂ ਪ੍ਰਾਈਵੇਟ ਸਕੂਲੇ ਪੜ੍ਹਾ ਰਹੀ ਹਾਂ ਕਿ ਸਰਕਾਰੀ। ਉਹਨਾਂ ਦੀ ਮੈਨੂੰ ਬਹੁਤ ਸਹੂਲਤ ਹੈ।
ਮਕਾਨ ਦੇਖਿਆ ਹੈ, ਸੜਕ ਨਾਲ ਕਾਫੀ ਨੀਵਾਂ ਹੈ, ਬਾਰਿਸ਼ ਦੇ ਦਿਨਾਂ 'ਚ ਬਹੁਤ ਮੁਸ਼ਕਿਲ ਹੁੰਦੀ ਹੋਏਗੀ। ਕੀ ਕੀ ਮੁਸ਼ਕਿਲ ਹੁੰਦੀ ਹੈ?
ਮੁਸ਼ਕਲਾਂ ਤਾਂ ਸਰ ਬਹੁਤ ਸਾਰੀਆਂ ਨੇ, ਕਮਰੇ ਚੋਂਦੇ ਵੀ ਆ ਜਿੱਦਾਂ ਬਾਰਿਸ਼ ਆਉਂਦੀ ਆ ਅਤੇ ਲੋਕ ਸੌਂ ਕੇ ਗੁਜ਼ਾਰਾ ਕਰਦੇ ਆ ਤਾਂ ਆਪਾਂ ਬਹਿ ਕੇ ਰਾਤ ਕੱਟੀ ਦੀ ਆ ਵੀ ਸਾਡਾ ਕਮਰਾ ਇੱਥੋਂ ਨਾ ਚੋਣ ਲੱਗ ਜਾਏ, ਨੁਕਸਾਨ ਨਾ ਕੋਈ ਹੋ ਜੇ, ਤਾਂ ਰਾਤ ਸਾਡੀ ਬੈਠ ਕੇ ਹੀ ਨਿਕਲਦੀ ਆ।
ਗ੍ਰਾਂਟ ਲਈ ਕਦੇ ਅਪਲਾਈ ਕੀਤਾ ਲੈਂਟਰ ਪਾਉਣ ਲਈ ਜਾਂ ਇਹਦੇ ਉੱਚਾ ਕਰਵਾਉਣ ਲਈ?
ਹਾਂਜੀ, ਕਿਹਾ ਤਾਂ ਸੀਗਾ ਪਰ ਸਰ ਨਹੀਂ, ਕਿਸੇ ਨੇ ਨਹੀਂ ਧਿਆਨ ਦਿੱਤਾ।
ਕੀ ਮੰਗ ਕਰਦੇ ਹੋ ਹੁਣ?
ਮੰਗ ਸਰ ਮੇਰੀ ਇਹੀ ਹੈ ਕਿ ਮੇਰਾ ਘਰ ਬਣਾ ਕੇ ਦਿੱਤਾ ਜਾਏ।
ਆਪਣੀ ਆ ਪੰਚਾਇਤੀ ਇਲੈਕਸ਼ਨ ਦੀ ਜੋ ਕੰਪੇਨ ਸ਼ੁਰੂ ਹੋਈ ਸੀ ਤਾਂ ਉਦੋਂ ਆਪਾਂ ਡੋਰ ਟੂ ਡੋਰ ਘਰ ਘਰ ਵੋਟ ਮੰਗਣ ਜਦੋਂ ਆਏ ਆ ਤਾਂ ਉਸ ਟਾਈਮ ਮੈਂ ਦੇਖਿਆ ਕਿ ਆ ਬਹੁਤ ਮਤਲਬ ਖਸਤਾ ਹਾਲਤ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਵਾ ਕਿ ਜਿਨ੍ਹਾਂ ਕੋਲ ਕੁਛ ਵੀ ਨਹੀਂ ਹੈ। ਇਹਨਾਂ ਦਾ ਘਰ ਇੰਨਾ ਵਾ ਰੋਡ ਤੋਂ ਨੀਵਾਂ ਕਿ ਜਦੋਂ ਬਾਰਿਸ਼ ਆਉਂਦੀ ਆ ਤੇ ਇਹ ਬਾਹਰ ਖੜੇ ਹੋ ਕੇ ਆਪਣਾ ਗੁਜ਼ਾਰਾ ਕਰਦੇ ਆ ਕਿ ਪਾਣੀ ਨਾ ਅੰਦਰ ਵੜ ਜੇ। ਕਿੰਨਾ ਤੁਸੀਂ ਆਪ ਦੇਖ ਹੀ ਲਿਆ ਤੁਸੀਂ ਆਪਣੇ ਚੈਨਲ ਦੇ ਥਰੂ ਕਿ ਸੜਕ ਨਾਲੋਂ ਆ ਵਿਹੜਾ ਕਿੰਨਾ ਨੀਵਾਂ ਤੇ ਵਿਹੜੇ ਤੋਂ ਘਰ ਫਿਰ ਦੋ ਫੁੱਟ ਨੀਵਾਂ, ਅੰਦਰ ਕਮਰਾ ਜਿਹੜਾ ਇਹਨਾਂ ਦਾ ਹੈਗਾ ਉਹ ਵੀ ਉੱਤੇ ਬਾਲੇ ਆ ਜਿਹੜਾ ਚੋਂਦਾ ਵਾ, ਹਨਾ।
ਤੇ ਬੜਾ ਦੁੱਖ ਹੋਇਆ ਉਦੋਂ ਦੇਖ ਕੇ ਪਰਿਵਾਰ ਨੇ। ਇੱਕ ਤੇ ਵਿਡੋ ਹੈਗੀ ਆ, ਇਹਦਾ ਘਰ ਵਾਲਾ ਨਹੀਂ ਹੈ, ਉਹਦੀ ਡੈਥ ਹੋ ਗਈ ਹੈ ਨਾ, ਉਹ ਵੀ ਦਿਹਾੜੀ ਕਰਦਾ ਸੀ ਅਤੇ ਉਹਨੂੰ ਅਟੈਕ ਹੋਣ ਅਚਾਨਕ ਉਹਦੀ ਮੌਤ ਹੋ ਗਈ ਨੌ ਸਾਲ ਪਹਿਲੇ ਦੀ। ਅਤੇ ਆਪਣੇ ਬੱਚੇ ਜਿਹੜੇ ਆ, ਦੋ ਬੱਚਿਆਂ ਨੂੰ ਬੜੇ ਆਪਣੀ ਮਿਹਨਤ ਕਰਕੇ, ਘਰਾਂ 'ਚ ਕੰਮ ਕਰਕੇ, ਜ ਜੋ ਵੀ ਇਹਨੂੰ ਇਸ ਭੈਣ ਨੂੰ ਸਾਡੀ ਨੂੰ ਕੰਮ ਮਿਲਦਾ ਉਹ ਕਰਕੇ ਇਹਨਾਂ ਆਪਣੇ ਬੱਚਿਆਂ ਨੂੰ ਪਾਲਣ ਡਈ ਹੈਗੀ ਆ ਅਤੇ ਪੜ੍ਹਾ ਰਹੀ ਹੈ। ਨਾਲੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਉਹਨਾਂ ਨੂੰ ਐਜੂਕੇਟ ਕਰ ਰਹੀ ਹੈ ਬੱਚ ਮਿਹਨਤ ਕਰਕੇ ਆਪ। ਅਤੇ ਆਪਾਂ ਇਹਦੇ ਵਿੱਚ ਦੁੱਖ ਵਾਲੀ ਗੱਲ ਇਹ ਹੈ ਕਿ ਤੋਂ ਪਹਿਲੇ ਇਹਨੇ ਕਈ ਵਾਰੀ ਆਪਣੀ ਫਰਿਆਦ ਸਰਪੰਚ ਪੰਚਾਇਤ ਨੂੰ ਦਿੱਤੀ ਹੈ ਕਿ ਮੈਂ ਤਾਂ ਉਹੀ ਕਹੂੰਗਾ ਕਿ ਅਨਪੜ੍ਹਤਾ ਔਰ ਜਿਹੜੀ ਆ ਚਾਪਲੂਸੀ ਜਿਹੜੀ ਆ ਪੋਲੀਟੀਕਲ ਨੇਤਾ ਲੋਕਾਂ ਦੀ, ਅਤੇ ਉਹਦੇ ਕਰਕੇ ਲੋਕ ਸਾਡੇ ਇੱਦਾਂ ਐਸੀ ਹਾਲਤ ਵਿੱਚ ਰਹਿ ਰਹੇ ਆ, ਜਿਨ੍ਹਾਂ ਨੇ ਗੱਲ ਨਹੀਂ ਕੀਤੀ, ਐਡਮਿਨਿਸਟ੍ਰੇਸ਼ਨ ਨੂੰ ਦੱਸਿਆ ਨਹੀਂ। ਸਰਕਾਰ ਦੀਆਂ ਇੰਨੀਆਂ ਸਹੂਲਤਾਂ ਮੈਂ ਦਫ਼ਤਰਾਂ 'ਚ ਜਾ ਕੇ ਦੇਖਿਆ ਕਿ ਉਹ ਕਹਿੰਦੇ ਕਿ ਸਾਡੇ ਕੋਲ ਇੰਨੀਆਂ ਵੱਡੀਆਂ ਸਹੂਲਤਾਂ ਵਾ, ਸਾਨੂੰ ਦੱਸੋਗੇ ਤਾਂ ਫੇਰ ਹੀ ਪਤਾ ਲੱਗਣਾ ਕਿ ਕਿਹਨੂੰ ਕੀ ਚਾਹੀਦਾ ਵਾ। ਪਰ ਸਾਡੇ ਨੈਗਲੀਜੈਂਸੀ ਕਰਕੇ ਪਹਿਲੀਆਂ ਪੰਚਾਇਤਾਂ ਨੇ ਕਦੇ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਕਿ ਅਫਸਰ ਦੇ ਮੱਥੇ ਲੱਗਣ ਦੀ ਕੋਸ਼ਿਸ਼ ਨਹੀਂ, ਗੱਲ ਨਹੀਂ ਕਰਨ ਦੀ ਕੋਸ਼ਿਸ਼ ਕੀਤੀ। ਉਹਦਾ ਕਾਰਨ ਹੀ ਕਿ ਅਨਪੜ੍ਹਤਾ, ਕਿ ਐਜੂਕੇਸ਼ਨ ਨਾ ਹੋਣ ਕਰਕੇ ਅਤੇ ਕਿਸੇ ਅਫਸਰ ਦੇ ਦਰਵਾਜ਼ੇ 'ਤੇ ਜਾ ਕੇ ਜਿਹਨਾਂ ਨੂੰ ਗੱਲ ਹੀ ਨਹੀਂ ਕਰਨੀ ਆਉਂਦੀ, ਉਹਨਾਂ ਨੂੰ ਅਸੀਂ ਮੋਹਤਬਾਰ ਬਣਾਇਆ ਸੀ, ਜਿਸ ਕਰਕੇ ਆਹ ਹਾਲਤ ਤਾਂ ਦੇਖਣ ਨੂੰ ਮਿਲਦੇ। ਪਰ ਹੁਣ
ਹੁਣ ਤੁਹਾਡੀ ਧਿਆਨ ਵਿੱਚ ਸਮੱਸਿਆ ਆ ਗਈ ਹੈ ਤੇ ਕੀ ਕਰੋਗੇ ਇਹੋ ਜਿਹੇ ਪਰਿਵਾਰ ਲਈ?
ਆਹ ਬਹੁਤ ਪਰਿਵਾਰ ਆਏ ਸਾਡੀ ਜਿਹੜੀ ਨਿਗਾਹ ਦੇ ਵਿੱਚ ਆਏ ਆ। ਇਹ ਅੱਜ ਅਸੀਂ ਤੁਹਾਨੂੰ ਸਪੈਸ਼ਲ ਇਸੇ ਕਰਕੇ ਇੱਥੇ ਲੈ ਕੇ ਆਏ ਕਿ ਆਹ ਇੱਕ ਭੈਣ ਸਾਡੀ ਇੰਨਾ ਮਤਲਬ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾ ਰਹੀ ਆ ਅਤੇ ਹਾਲਾਤ ਦੇਖੋ ਇਹਦੇ ਘਰ ਦੇ ਹਾਲ ਦੇਖ ਕੇ ਅਸੀਂ ਤਾਂ ਆਪ ਤੰਗ ਹੈਗੇ, ਹੈਰਾਨ ਵਾਂ।
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.